ਆਪ ਸਾਰੇ ਇਸ ਗੱਲ ਤੋਂ ਭਲੀ ਭਾਂਤ ਜਾਣੂ ਹੋ ਕਿ ਜਲੰਧਰ ਸ਼ਹਿਰ ਦੇ ਪੱਛਮੀ ਦੇ ਅਸੈਂਬਲੀ ਹਲਕੇ ਦੀ ਚੋ- ਜ਼ਿਮਨੀ ਚੋਣ ਜਿਹੜੀ ਹੈ, ਉਹ ਅੱਜ ਪੂਰੇ ਜ਼ੋਰਾਂ ਤੇ ਭਖੀ ਹੋਈ ਹੈ। ਸ਼੍ਰੋਮਣੀ ਅਕਾਲੀ ਦਲ ਨੇ ਪੰਥ ਦੇ ਪੰਥ ਨੂੰ ਸਮਰਪਿਤ ਪਰਿਵਾਰ ਜਥੇਦਾਰ ਸਵਰਗੀ ਜਥੇਦਾਰ ਪ੍ਰੀਤਮ ਸਿੰਘ ਜੀ ਦੀ ਧਰਮ ਪਤਨੀ ਨੂੰ ਇਸ ਚੋਣ ਹਲਕੇ ਤੋਂ ਆਪਣਾ ਜਿਹੜਾ ਹੈ, ਇਸ ਚੋਣ ਹਲਕੇ ਤੋਂ ਆਪਣਾ ਉਮੀਦਵਾਰ ਅਹ, ਐਲਾਨ ਕੇ ਇਹਨਾਂ ਨੂੰ ਆਪਣਾ ਤੱਕੜੀ ਦਾ ਚੋਣ ਨਿਸ਼ਾਨ ਦੇ ਕੇ ਇਸ ਹਲਕੇ ਤੋਂ ਉਤਾਰਿਆ। ਤੇ ਮੇਰੀ ਬੇਨਤੀ ਹੈ ਕਿ ਪਿਛਲੇ ਥੋੜ੍ਹੇ ਸਮੇਂ ਦੇ ਵਿੱਚ ਹੀ ਜੋ ਹੋਈਆਂ ਚੋ- ਚੋਣਾਂ ਹੋਈਆਂ ਪਾਰਲੀਮੈਂਟ ਦੀਆਂ, ਸਾਨੂੰ ਸਾਰਿਆਂ ਨੂੰ ਕਿਸੇ ਨਾ ਕਿਸੇ ਕਾਰਨ ਕਰਕੇ, ਅਸੀਂ ਉਸ ਕਾਰਨ ਵਿੱਚ ਨਹੀਂ ਪੈਣਾ, ਸਾਨੂੰ ਜਿਹੜਾ ਹੈ ਉਹ ਹਾਰ ਦਾ ਸਾਹਮਣਾ ਕਰਨਾ ਪਿਆ। ਅਸੀਂ ਹਾਰ ਨੂੰ ਦੇਖ ਕੇ ਅਸੀਂ ਨਿਰਾਸ਼ ਨਹੀਂ ਹੋਏ। ਸਿੱਖ ਕਦੀ ਵੀ ਕਿਸੇ ਗੱਲ ਤੇ ਨਿਰਾਸ਼ ਨਹੀਂ ਹੁੰਦਾ। ਅਸੀਂ ਨਿਰਾਸ਼ ਨਹੀਂ ਹੋਏ। ਅਸੀਂ ਫੈਸਲਾ ਕਰ ਲਿਆ ਕਿ ਉਹਨਾਂ ਚੋਣਾਂ ਦੇ ਵਿੱਚ ਹੋਈ ਹਾਰ ਦਾ ਅਸੀਂ ਧੋਣਾ ਧੋਣ ਦੇ ਲਈ ਅਸੈਂਬਲੀ ਦੇ ਇਸ ਹਲਕੇ ਦੇ ਵਿੱਚ ਆਪਣੇ ਪਰਖੇ ਹੋਏ ਪ- ਪਰਿਵਾਰ ਨੂੰ, ਆਪਣੇ ਇੱਕ ਪੰਥਕ ਸੋਚ ਰੱਖਣ ਵਾਲੇ ਪਰਿਵਾਰ ਦੇ ਨੂੰ, ਜਥੇਦਾਰ ਪ੍ਰੀਤਮ ਸਿੰਘ ਜੀ ਸਵਰਗੀ ਦੇ ਪਰਿਵਾਰ ਨੂੰ, ਬੀਬੀ ਸੁਰਜੀਤ ਕੌਰ ਨੂੰ ਇਸ ਚੋਣ ਹਲਕੇ ਵਿੱਚ ਭੇਜ ਕੇ ਇੱਥੋਂ ਅਸੀਂ ਜਿਤਾਉਣਾ ਹੈ। ਅੱਜ ਦੀ ਇਹ ਜੋ ਮੀਟਿੰਗ ਅਸੀਂ ਰੱਖੀ ਸੀ, ਇਹ ਹੈ ਜਲੰਧਰ ਪੱਛਮੀ ਦੇ ਤਕਰੀਬਨ ਬਸਤੀਆਂ ਦੇ ਇਲਾਕੇ ਦੇ ਸਮੂਹ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਦੀ ਇਹ ਮੀਟਿੰਗ ਸੀ, ਜਿਨ੍ਹਾਂ ਨੂੰ ਅਸੀਂ ਬੇਨਤੀ ਕੀਤੀ ਹੈ ਭਈ ਅਸੀਂ ਸਾਰਿਆਂ ਨੇ ਹੰਭਲਾ ਮਾਰਨਾ, ਤਗੜੇ ਹੋ ਕੇ ਘਰ ਘਰ ਜਾ ਕੇ ਆਪਣੇ ਸਿੱਖ ਪਰਿਵਾਰਾਂ ਨੂੰ, ਸਮੁੱਚੇ ਤੌਰ ਤੇ ਪੰਜਾਬੀਆਂ ਨੂੰ, ਕਿਉਂਕਿ ਪੰਜਾਬੀ ਪੰਜਾਬੀਆਂ ਦਾ ਇਸੇ ਗੱਲ ਵਿੱਚ ਭਲਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਜੋ ਖੇਤਰੀ ਬਹੁਤ ਵੱਡੀ ਪਾਰਟੀ ਹੈ, ਜਿਹਦੀ ਬੜੀ ਵੱਡੀ ਦੇਣ ਹੈ, ਉਸ ਨੂੰ ਮਜ਼ਬੂਤ ਕਰੀਏ ਤੇ ਬੀਬੀ ਸੁਰਜੀਤ ਕੌਰ ਜੀ ਨੂੰ ਚੋਣ ਜਿਤਾ ਕੇ ਆਪਣੀ ਅਸੈਂਬਲੀ ਦੇ ਵਿੱਚ ਭੇਜੀਏ। ਤੇ ਮੈਂ ਸਾਰਿਆਂ ਆਪਣੇ ਆਏ ਹੋਏ ਪ੍ਰਬੰਧਕਾਂ ਨੂੰ, ਪਤਵੰਤੇ ਸੱਜਣਾਂ ਨੂੰ ਬੇਨਤੀ ਕਰਦਾ ਕਿ ਤਗੜੇ ਹੋ ਕੇ ਆਪਣੇ ਆਪਣੇ ਸਥਾਨਾਂ ਦੇ ਉੱਤੇ ਮੀਟਿੰਗਾਂ ਕਰੋ, ਆਪਣੇ ਜਿਹੜੇ ਪ੍ਰਬੰਧਕ ਨੇ ਉਹਨਾਂ ਨੂੰ ਇਕੱਠਿਆਂ ਕਰੋ, ਲੋੜ ਪਵੇ ਤੇ ਘਰ ਘਰ ਜਾਓ, ਸਾਨੂੰ ਵੀ ਹੁਕਮ ਕਰੋ। ਜਿੱਥੇ ਹੁਕਮ ਕਰੋਗੇ, ਅਸੀਂ ਤੁਹਾਡੇ ਨਾਲ ਖੜ੍ਹੇ ਹੋਵਾਂਗੇ, ਅਸੀਂ ਨਾਲ ਚੱਲਾਂਗੇ। ਅਸੀਂ ਘਰ ਘਰ ਜਾ ਕੇ ਜੇਕਰ ਸਾਡੇ ਕੋਲ ਕੋਈ ਕਿਸੇ ਕਿਸਮ ਦੀ ਕੁਤਾਹੀ ਹੋਈ ਹੈ ਆਪਣਾ ਪੱਖ ਦੱਸਣ ਵਿੱਚ, ਤੇ ਕਾ ਸਾਡੇ ਕੋਲ ਕੋਈ ਐਸੀ ਅਵਗਿਆ ਹੋਈ ਹੈ ਕਿ ਅਸੀਂ ਆਪਣੇ ਆਪ ਨੂੰ ਜੋ ਕੁਝ ਕੀਤਾ ਹੈ ਉਹ ਦੱਸ ਨਹੀਂ ਸਕੇ, ਐਕਸਪਲੇਨ ਨਹੀਂ ਕਰ ਸਕੇ, ਅਸੀਂ ਉਹਦੀ ਖਿਮਾ ਜਾਚਨਾ ਵੀ ਮੰਗ ਲਾਂਗੇ ਆਪ ਜੀ ਦੇ ਨਾਲ ਬੈਠ ਕੇ, ਔਰ ਅਸੀਂ ਜਿਹੜਾ ਹੈ ਯਤਨ ਕਰਾਂਗੇ ਕਿ ਕੋਈ ਵੀ ਕੁਤਾਹੀ ਅੱਗੋਂ ਨਾ ਹੋਵੇ, ਤਾਂ ਅਸੀਂ ਰਲ ਕੇ ਤਗੜੇ ਹੋ ਕੇ ਜਿਹੜਾ ਹੰਭਲਾ ਮਾਰ ਕੇ ਬੀਬੀ ਸੁਰਜੀਤ ਕੌਰ ਨੂੰ ਆਪਣੇ ਇਸ ਇਲਾਕੇ ਦੇ ਵਿੱਚੋਂ ਵੱਡੀ ਗਿਣਤੀ ਵਿੱਚ ਧੋਣਾ ਧੋ ਦਿਓ। ਇੱਕ ਵਾਰੀ ਛੱਬੀ ਸੌ ਵੋਟ ਪਈ, ਅਸੀਂ ਛੱਬੀ ਨਹੀਂ, ਅਸੀਂ ਛੱਬੀ ਹਜ਼ਾਰ ਵੀ ਨਹੀਂ ਲੈਣੀ। ਤਗੜੇ ਹੋ ਕੇ ਚੱਲਿਓ, ਅਸੀਂ ਜਿੱਤ ਪ੍ਰਾਪਤ ਕਰਨੀ ਹੈ ਤੇ ਜਿੱਤ ਦਾ ਸਿਹਰਾ ਤੁਹਾਨੂੰ ਆਏ ਹੋਏ ਸੱਜਣਾਂ ਨੂੰ, ਇਲਾਕੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਕੰਮ ਰਹੇ ਕੰਮ ਕਰ ਰਹੇ ਸਾਰੇ ਵਰਕਰਾਂ ਦੇ ਸਿਰ ਤੇ ਜਾਣਾ ਹੈ। ਇਸ ਸਿਹਰੇ ਨੂੰ ਬੰਨ੍ਹਣ ਦੇ ਲਈ ਤਗੜੇ ਹੋ ਕੇ ਹੰਭਲਾ ਮਾਰਿਓ, ਕੰਮ ਕਰਿਓ ਜੇ। ਅਸੀਂ ਜਿੱਤ ਕੇ ਇਸ ਅਸੈਂਬਲੀ ਹਲਕੇ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪੰਜਾਬ ਦੀ ਖੇਤਰੀ ਪਾਰਟੀ ਦੇ ਹੱਥ ਮਜ਼ਬੂਤ ਕਰਨੇ ਨੇ, ਤਾਂ ਕਿ ਉਹ ਸੈਂਟਰ ਦੇ ਨਾਲ ਆਪਣਾ ਪੱਖ ਪੇਸ਼ ਕਰਨ ਵਿੱਚ ਤਗੜੇ ਹੋ ਕੇ ਪੇਸ਼ ਕਰਕੇ ਆਪਣਾ ਹੱਕ ਜਿਹੜਾ ਹੈ ਉਹ ਮੰਗ ਸਕਣ। ਇੰਨੀ ਬੇਨਤੀ ਕਰਦਾ ਹੋਇਆ ਖਿਮਾ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਵੀਰ ਸਾਰੇ ਇੱਥੇ ਇਕੱਠੇ ਨੇ ਸਹੀ ਪਾਤਸ਼ਾਹ ਗੁਰਦੁਆਰੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਇਹਨਾਂ ਨੇ ਸਾਰੇ ਰਲ ਕੇ, ਪ੍ਰਬੰਧਕ ਕਮੇਟੀਆਂ ਨੇ, ਗੁਰਦੁਆਰੇ ਸਾਰੇ ਇਕੱਠੇ ਹੋ ਕੇ ਮੇਰੀ ਬਹੁਤ ਹੀ ਕਾਰਜ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।